ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਹਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ। ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਹਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ। ਇਹ ਵੀ ਸੱਚ ਕਹਿਣ ਸਿਆਣੇ, ਵਗਦਾ ਹੈ ਤੀਰ ਟਿਕਾਣੇ, ਗਾਣਾ ਪੈਂਦੇ ਚਾਹੇ ਖਾਣੇ, ਗੱਭਰੂ ਤੋਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ। ਸਰਦਾਰ ਕਰਨੈਲ ਸਿੰਘ ਜੀ ਡਬਲ ਲੜਕੇ ਦੇ ਚਾਚਾ ਜੀ, ਉਹਨਾਂ ਦਾ ਲੜਕਾ ਬਹੁਤ ਮੈਂ ਦੇ ਗਿਆ, ਤਹਿ ਦਿਲੋਂ ਸ਼ੁਕਰਗੁਜ਼ਾਰ ਮੈਂ। ਸੱਚੀ ਗੱਲ ਮਾਣਕ ਕਹਿੰਦਾ, ਹਾਏ ਵਾਲੀਆਂ ਲੈਂਦਾ, ਸੁੱਟੇ ਨਾ ਜਪ ਲੈਂਦਾ, ਬੋਲ ਸੁਣਾਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ।
ਨਹੀਂ, ਮੈਂ ਤਾਂ ਚਾਰ ਗੱਲਾਂ ਕਰਨੀਆਂ, ਨੱਚਾਂ ਨਹੀਂ।
ਪਰਿਵਾਰ ਲਈ, ਮਨੁੱਖ ਲਈ ਤੇ ਸੰਸਾਰ ਦੇ ਲਈ ਸਦਾ ਯਾਦ ਰੱਖਣ ਵਾਲੇ ਨੇ, ਸਾਂਭਣ ਵਾਲੇ ਨੇ। ਮਨੁੱਖ ਜਦੋਂ ਸੰਸਾਰ ਤੇ ਆਉਂਦਾ, ਸਾਰਾ ਪਰਿਵਾਰ, ਰਿਸ਼ਤੇਦਾਰ ਖੁਸ਼ੀ ਮਨਾਉਂਦੇ ਨੇ, ਚਾਅ ਮਨਾਉਂਦੇ ਨੇ, ਲੋਹੜੀ ਮਨਾਉਂਦੇ ਨੇ, ਗੀਤ ਗਾਉਂਦੇ ਨੇ, ਪਰ ਉਸ ਬੱਚੇ ਨੂੰ ਪਤਾ ਨਹੀਂ ਹੁੰਦਾ, ਉਹ ਉਸ ਦੇ ਵਿੱਚ ਸ਼ਾਮਲ ਨਹੀਂ ਹੁੰਦਾ। ਸਾਰੀ ਸ੍ਰਿਸ਼ਟੀ ਸ਼ਾਮਲ ਹੁੰਦੀ ਹੈ, ਪਰ ਉਹ ਬੱਚਾ ਸ਼ਾਮਲ ਨਹੀਂ ਹੁੰਦਾ। ਇੱਕ ਜ਼ਿੰਦਗੀ ਦਾ ਪੜਾਅ ਜਦੋਂ ਮਨੁੱਖ ਮੁਕਾ ਲੈਂਦਾ ਹੈ, ਜਿਸ ਨੂੰ ਜ਼ਿੰਦਗੀ ਦਾ ਅੰਤਲਾ ਸਫ਼ਰ ਕਹਿੰਦੇ ਨੇ, ਵਿਦਾਇਗੀ ਕਹਿੰਦੇ ਨੇ, ਉਹ ਸੱਜਣ ਮਿੱਤਰ, ਸਾਕ ਸਗੀਰੀ ਵਾਲੇ ਰਿਸ਼ਤੇਦਾਰ ਸ਼ੋਕ ਤੇ ਦੁੱਖ ਪ੍ਰਗਟਾਉਂਦੇ ਨੇ, ਪਰ ਉਹਨੂੰ ਪਤਾ ਨਹੀਂ ਹੁੰਦਾ। ਇੱਕੋ ਹੀ ਪੜਾਅ ਹੈ ਜ਼ਿੰਦਗੀ ਦਾ, ਵਿਆਹ, ਆਨੰਦ ਕਾਰਜ, ਸ਼ਾਦੀ, ਕਿ ਕਾਕਾ ਤੇ ਬੀਬੀ, ਉਹਨੂੰ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਕਿਹੜੇ ਬੰਦੇ ਨੇ ਸਾਡੀ ਖੁਸ਼ੀ ਵਿੱਚ ਸ਼ਾਮਲ ਹੋਣ ਵਾਸਤੇ ਆਏ ਨੇ, ਕਿਹਨਾਂ ਨੇ ਸ਼ਗਨ ਪਾਇਆ, ਕਿਹਨਾਂ ਨੇ ਵਾਰਨਾ ਪਾਇਆ, ਵਾਲਾਂ ਦਾ, ਧੌਲੇ ਦਾ, ਤੇ ਇਸ ਨਗਰ ਦੇ ਇਕੱਠੇ ਹੋਏ ਨੇ। ਮੈਂ ਸਭ ਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਖੁਸ਼ੀ ਦਿੰਦਾ। ਲੇਕਿਨ ਆਮ ਤੌਰ ਤੇ ਦੇਖਣ ਵਿੱਚ ਆਇਆ ਕਿ ਵਿਆਹ ਦੀ ਰਸਮ ਜ਼ਿਆਦਾ ਸਾਡੇ ਸਮਾਜ ਵਿੱਚ, ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਆਨੰਦ ਕਾਰਜ ਦਿੰਦੇ ਹਾਂ, ਚਾਰ ਲਾਵਾਂ ਦਾ ਪਾਠ ਕੀਤਾ ਜਾਂਦਾ, ਭਾਈ ਸਾਹਿਬ ਆਉਂਦੇ ਨੇ, ਬੜੀਆਂ ਸੋਹਣੀਆਂ ਚਾਨਣੀਆਂ ਕਨਾਤਾਂ ਲੱਗਦੀਆਂ ਨੇ, ਕੀਰਤਨ ਵੀ ਹੁੰਦਾ। ਲੇਕਿਨ ਅਖਬਾਰ ਪੜ੍ਹਨ ਤੋਂ ਬਾਅਦ ਪਤਾ ਲੱਗਦਾ ਕਿ 1/3 ਰਿਸ਼ਤੇ ਉਹ ਟੁੱਟ ਜਾਂਦੇ ਨੇ, ਤਿੜਕ ਜਾਂਦੇ ਨੇ। ਕਾਰਨ ਇਹ ਹੈ ਕਿ ਉਹ ਅਖਬਾਰਾਂ ਦੇ ਰਾਹੀਂ ਹੁੰਦੇ ਨੇ, ਮਹਿਮਾਨ ਬੁਲਾਏ ਗਏ ਨੇ, ਕਈ ਅਣ ਬੁਲਾਏ ਵੀ ਆਏ ਨੇ। ਉਹਨਾਂ ਦੇ ਵਿੱਚ ਇਸ ਬਰਨਾਲੇ ਦੀਆਂ ਬਾਜ਼ੀਗਰਨੀਆਂ ਆਈਆਂ ਨੇ, ਮੇਰੀ ਹੁਣ ਨਿਗਾਹ ਨਹੀਂ ਪਈਆਂ ਕਿੱਥੇ ਗਈਆਂ ਨਹੀਂ, ਉਹ ਕਿੱਥੇ, ਕਿਹੜਾ ਬਾਜ਼ੀਗਰਨੀ ਹੋ ਰਿਹਾ, ਇਧਰ ਆਓ ਰਿਹਾ, ਮੈਂ ਨਹੀਂ ਕਰਾਂਗਾ, ਆ ਜਾਓ ਆ ਜਾਓ। ਅਸੀਂ ਬੁਲਾਏ ਗਏ ਹਾਂ, ਬਰਾਤੀ ਸਾਰੇ ਬੁਲਾਏ ਗਏ ਨੇ, ਉਹਨਾਂ ਨੂੰ ਕਾਰਡ ਦਿੱਤੇ ਗਏ ਨੇ, ਸੁਨੇਹੇ ਦਿੱਤੇ ਗਏ ਨੇ, ਮੋਟਰ ਵਿੱਚ ਆਏ ਨੇ ਔਰ ਫਿਰ ਵੀ ਰੁੱਸੇ ਰੁੱਸੇ ਜਿਹੇ ਕਈ ਬੈਠੇ ਨੇ। ਲੇਕਿਨ ਇਹ ਦੇਖੋ, ਵਿਆਹ ਜੋਗੇ ਦੇ ਰਾੜ ਭੋਗੇ ਦੇ, ਇਹ ਨੱਚਦੀ ਇਹ ਨੇ, ਵਿਆਹ ਆਪਣੇ ਆ। ਇਹਨਾਂ ਨੂੰ ਪਹਿਲਾਂ 2 ਮਿੰਟ ਮੈਂ ਵਿਆਹ ਵਿੱਚ ਸ਼ਾਮਲ ਕਰ ਲਾਂ, ਉਸ ਤੋਂ ਬਾਅਦ ਜੋ ਤੁਹਾਡਾ ਮਨ ਦਾ ਪਸੰਦ ਹੋਏਗਾ। ਮੈਂ ਆਓ ਵੇ ਕੁੜੀਓ, ਤੁਸੀਂ ਕਿੱਦਾਂ ਗਾਓ।
ਇਹ ਮੁੰਡੇ ਦਾ ਨਾਮ।